ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਅੱਜ ਗਏ ਸੀ ਕਿਸੇ ਨੂੰ ਲੈਣ ਮਰੀਜ਼ ਨੂੰ?
ਹਾਂਜੀ, ਨਹੀਂ ਜੀ, ਬੇਟਾ ਮੇਰਾ ਥੋੜਾ ਬਿਮਾਰ ਸੀਗਾ ਜੀ।
ਅੱਛਾ ਜੀ।
ਉਹਨੂੰ ਡੇਂਗੂ ਹੋਇਆ ਸੀ, ਪੰਜ ਛੇ ਦਿਨ ਹੋ ਗਏ।
ਓਕੇ।
ਤੇ ਬੁਖਾਰ ਚੜੀ ਜਾਂਦਾ ਸੀ, ਸੈੱਲ ਘਟ ਜਾਂਦੇ ਸੀ, ਘਟੀ ਜਾ ਰਹੇ ਸੀ।
ਓਕੇ, ਠੀਕ।
ਅੱਜ ਸੈੱਲ ਸਤਾਈ ਹਜ਼ਾਰ ਹੀ ਰਹਿ ਗਿਆ ਸਵੇਰੇ।
ਅੱਛਾ।
ਤੇ ਫਿਰ ਉਹਨੂੰ ਥੋੜੀ ਦਿੱਕਤ ਆ ਗਈ, ਉਲਟੀਆਂ ਜਿਹੀਆਂ ਲੱਗ ਗਈਆਂ। ਫਿਰ ਡਾਕਟਰ ਸਾਡਾ ਕਹਿੰਦਾ ਵੀ ਆਪਾਂ ਥੋੜੀ ਸੀਰੀਅਸ ਲਈਏ ਗੱਲ, ਵੀ ਬੱਚੇ ਦੀ ਜ਼ਿਆਦਾ ਉਮਰ ਵੀ ਘੱਟ ਆ ਵੀ ਤੁਸੀਂ ਇਹਨੂੰ ਕਿਸੇ ਵੱਡੇ ਹਸਪੀਟਲ 'ਚ ਲੈ ਜਾਓ, ਵੀ ਆਪਣੇ ਕੋਲ ਜੇ ਦਿੱਕਤ ਵੱਧ ਗਈ ਫਿਰ ਦਿੱਕਤ।
ਅੱਛਾ ਅੱਛਾ। ਠੀਕ ਹੈ, ਠੀਕ ਹੈ। ਓਕੇ, ਹਾਂ, ਠੀਕ ਠੀਕ।
ਫਿਰ ਉਹ ਡੀਐਮਸੀ ਐਡਮਿਟ ਕਰਾਇਆ, ਹੁਣ ਸੈੱਲ ਉੱਥੇ ਘੱਟ ਆ, ਸਤਾਈ ਹਜ਼ਾਰ ਹੀ ਹੈ ਸੈੱਲ।
ਠੀਕ।
ਬਲੀਡਿੰਗ ਹੋਣ ਲੱਗੀ, ਟਾਇਲਟ ਰਾਹੀਂ ਬਲੱਡ ਆ ਗਿਆ ਥੋੜਾ ਜਿਹਾ।
ਅੱਛਾ, ਚਲੋ ਮਹਾਰਾਜ ਤੰਦਰੁਸਤੀ ਬਖਸ਼ੇ।
ਹਾਂ, ਵੱਧ ਗਿਆ।
ਹਾਂ, ਠੀਕ ਆ।
ਸਤਾਈ ਹਜ਼ਾਰ ਘੱਟ।
ਉਹ ਅੱਜ ਵਧਣੀ ਸੀ ਬਸ, ਜਿਵੇਂ ਹੁੰਦਾ ਨਾ ਪੰਜ ਦਿਨਾਂ ਬਾਅਦ ਵਧਣ ਲੱਗਦੇ ਆ ਇਹ ਸੈੱਲ।
ਹੂੰ।
ਟਵੰਟੀ ਸੈਵਨ ਬਹੁਤ ਘੱਟ।
ਹਾਂਜੀ।
ਹੋਰ ਕਿਵੇਂ ਚੱਲ ਰਿਹਾ ਜੀ ਕਾਰ ਸਾਰਾ?
ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਵਧੀਆ, ਚਲੋ ਮਹਾਰਾਜ ਚੜ੍ਹਦੀ ਕਲਾ, ਵਧੀਆ।
ਗੁਰੂ ਕਿਰਪਾ ਕਰਨ ਜੀ।
ਹਾਂ, ਸਾਡਾ ਟਾਈਮ ਹੀ ਲੱਗਾ, ਚੇਂਜ ਕਰਤਾ ਤਾਂ ਕਾਫੀ ਦੇਵਾਂਗੇ।
ਹਾਂ, ਆਹ ਦਫ਼ਤਰ ਬਦਲ ਲਿਆ ਜੀ, ਉੱਧਰੋਂ ਇੱਧਰ ਆ ਗਏ ਸੀ।
ਹਾਂ, ਮੈਂ ਦੱਸਣਾ, ਮੈਂ ਵੀ ਇੱਕ ਸਾਲ ਸਾਨੂੰ ਲੱਗ ਗਿਆ, ਕੋਈ ਸਾਡੇ ਕੋਲ ਰੁਝੇਵੇਂ ਇੱਦਾਂ ਦੇ ਆਇਆ ਨਹੀਂ ਗਿਆ।
ਹਾਂਜੀ, ਨਹੀਂ ਤੁਹਾਡੇ ਨਾਲ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ, ਤੁਹਾਡੇ ਨਾਲ ਦੇ ਟੀਮ ਮੈਂਬਰ ਆਉਂਦੇ ਰਹਿੰਦੇ ਆ ਸਾਡੇ ਕੋਲੇ ਤਕਰੀਬਨ ਹੀ ਸਾਰੇ ਨਾ।
ਹਾਂ ਹਾਂ, ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂ।
ਬਹੁਤ ਸ਼ੁਕਰੀਆ ਬਹੁਤ।
ਨਹੀਂ ਨਹੀਂ, ਕੋਈ ਗੱਲ ਨਹੀਂ, ਮਹਾਰਾਜ।
ਬਾਕੀ ਉਦੋਂ ਦੇ ਆਪਾਂ ਉਹ ਕਾਲਜੀ ਟੰਗ ਬਾਈ ਨਾਲ ਟੁਰੇ ਆ, ਬੱਟੂ ਬਾਈ ਨਾਲ, ਤੇ ਉਹ ਹਰੇਕ ਸਾਲ ਕੁੜਤੇ ਪਜਾਮੇ ਬਣਵਾਉਣੇ ਹੁੰਦੇ ਆ ਜਾਂ ਹੋਰ ਬਹੁਤ ਸਪੋਰਟ ਕਰਦੇ ਆ।
ਹਾਂਜੀ, ਬਿਲਕੁਲ, ਬਹੁਤ ਵਧੀਆ। ਹਾਂ, ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਇਸ ਵਾਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਅਸੀਂ ਤਾਂ ਸਵਾਉਣੇ ਸਭ ਤੋਂ, ਵੀ ਜੇ ਤੁਸੀਂ ਸਾਤੋਂ ਉਹ ਲਓਗੇ ਸਿਲਾਈ, ਵੀ ਇੰਨਾ ਸਾਨੂੰ ਵੀ ਚੀਜ਼ ਨਹੀਂ ਲੱਗਦਾ ਫਿਰ ਹਨਾ, ਵੀ ਚਲੋ ਥੋੜੇ ਜਿਹੇ ਹੋਣ ਤਾਂ ਫਿਰ ਤਾਂ ਅਸੀਂ ਵੀ ਕਹਿ ਦਿਆ ਕਰੀਏ ਨਾ, ਚਲੋ ਵੀ ਸੰਗਤ ਨੂੰ ਕਹਿ ਦਾਂਗੇ, ਸੰਗਤ ਕਰਾ ਦੂਗੀ, ਵੀ ਤੁਸੀਂ ਲੈ ਲਿਆ ਕਰੋ।
ਹਾਂ। ਅੱਛਾ ਅੱਛਾ। ਠੀਕ ਹੈ, ਹਾਂ, ਬਿਲਕੁਲ। ਹਾਂ,
ਵੀ ਹੁਣ ਚਾਰ ਚਾਰ ਸੌ, ਪੰਜ ਪੰਜ ਸੌ ਕੁੜਤਾ ਪਜਾਮਾ ਸਮਾ ਲਈਦਾ।
ਇਕੱਠਾ ਸੋਣਾ, ਹਾਂਜੀ।
ਫਿਰ ਅਸੀਂ ਪ੍ਰੈਸ਼ਰ ਪਾ ਕੇ ਵੀ ਕਰੀਦਾ ਵੀ ਸਾਨੂੰ ਛੇਤੀ ਚਾਹੀਦੇ ਆ, ਤੇ ਤੁਸੀਂ ਆਪਦੇ ਕੰਮ ਛੱਡ ਕੇ ਕਰਦੇ ਹੋ।
ਛੇਤੀ ਚਾਹੀਦਾ, ਹਾਂ।
ਫਿਰ ਐਕਟਿੰਗ ਕੀਤੀ ਮੈਂ ਗੱਲ ਉਹਨਾਂ ਨਾਲ।
ਹਾਂ ਹਾਂ
ਨਹੀਂ ਤਾਂ ਹੁਣ ਪਿਛਲੇ ਉਹਨਾਂ ਨੇ ਦੋ ਸਾਲਾਂ ਤਿੰਨ ਸਾਲਾਂ 'ਚ ਕੋਈ ਸਾਤੋਂ ਸਿਲਾਈ ਨਹੀਂ ਸੀ ਲਈ।
ਹਾਂ। ਉਹ ਜਿਹੜੀ ਕੀਤੀ ਸੇਵਾ, ਉਹ ਇਹੋ ਪੀਸੀ ਸੰਸਥਾ ਵਾਲੇ, ਇਹੋ ਵੀਰ ਸਾਰੇ, ਇਹਨਾਂ ਇਹਨਾਂ ਕੋਲ ਕਰਵਾਈ ਆਪਾਂ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ
ਹਾਂਜੀ, ਹਾਂ। ਇਹ ਵੀਰ ਉੱਥੇ ਰਲ ਕੇ ਸਾਰੇ ਇਹ ਆਪਣੇ ਪੀਸੀ ਸੰਸਥਾ ਚਲਾ ਰਹੇ ਆ, ਤੇ ਜਦੋਂ ਕਿਸਾਨੀ ਅੰਦੋਲਨ ਸੀ ਉਦੋਂ ਵੀ ਇਹਨਾਂ ਵੀਰਾਂ ਨੇ ਕਾਫੀ ਸਹਿਯੋਗ ਦਿੱਤਾ ਸੀ।
ਜੀ। ਓਕੇ।
ਤੇ ਫਿਰ ਜਦੋਂ ਆਪਣਾ ਕਾਲਜੀਏਟ ਵੀਰ ਨੇ ਜਦੋਂ ਕੱਪੜੇ ਦੀ ਸਿਲਾਈ ਦੀ ਗੱਲ ਆਈ ਉਦੋਂ ਵੀ, ਤੇ ਹੁਣ ਵੀ ਤੁਹਾਡੀ ਬਿਲਡਿੰਗ ਵਾਸਤੇ ਲੈ ਕੇ ਆਏ ਸੇਵਾ।
ਹਾਂ ਹਾਂ ਹਾਂ, ਠੀਕ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਅੱਗੇ ਜਦੋਂ ਸਮਾਂ ਬਣੂਗਾ ਤੇ ਫਿਰ। ਹਾਂ, ਬਿਲਕੁਲ।
ਗੁਰੂ ਕਿਰਪਾ ਕਰਨ ਤੁਹਾਡੀ ਸੰਸਥਾ ਨੂੰ, ਇਸੇ ਤਰ੍ਹਾਂ ਤੁਹਾਡੇ ਸਾਰੇ ਟੀਮ ਮੈਂਬਰਾਂ ਨੂੰ, ਸੇਵਾਦਾਰਾਂ ਨੂੰ ਬਲ ਬਖਸ਼ਣ, ਤੁਸੀਂ ਸੇਵਾ ਕਰਦੇ ਰਹੋਗੇ। ਕਰਨਾ ਕਰਾਉਣਾ ਤਾਂ ਆਪਣੇ ਵੱਸ ਹੀ ਨਹੀਂ ਹੈਗਾ, ਪਰ ਆਪਾਂ ਲੱਗੇ ਹੋਏ।
ਚਲੋ ਜੀ, ਸੰਗਤਾਂ ਦਾ ਸਹਿਯੋਗ ਆ, ਪਰ ਬਾਕੀ ਭਾਈ ਗੁਰਪ੍ਰੀਤ ਸਿੰਘ ਤੁਹਾਡੀ ਬੜੀ ਹਿੰਮਤ ਆ, ਕਿਉਂਕਿ ਅਸੀਂ ਉਹ ਗੱਲਾਂ ਤੁਹਾਡੇ ਆਉਣ ਤੋਂ ਪਹਿਲਾਂ ਕਰ ਰਹੇ ਵੀ ਮਨੁੱਖਤਾ ਦਾ ਜਿਹੜਾ ਸਮਾਜ ਦਾ ਹਾਲਾਤ ਇੰਨੇ ਖਤਰਨਾਕ ਹੋ ਚੁੱਕੇ ਵੀ ਆਪਣੇ ਖੂਨ ਜਿਵੇਂ ਕਿ ਚਿੱਟਾ ਹੋ ਗਿਆ, ਵੀ ਆਪਣੇ ਮਾਂ ਬਾਪ, ਆਪਣੇ ਭੈਣ ਭਰਾ, ਜਿਹੜੇ ਆਪਣੇ ਖੂਨ ਦੇ ਰਿਸ਼ਤੇ, ਉਹਨਾਂ ਨੂੰ ਕੋਈ ਸਾਂਭਣ ਨੂੰ ਤਿਆਰ ਨਹੀਂ, ਮਤਲਬ ਹੈ।
ਹਾਂਜੀ। ਨਹੀਂ,
ਤੇ ਮਤਲਬ ਆਪਣੀ ਅਗਲੇ ਅਗਲੀ ਜਿਹੜੀ ਪੀੜ੍ਹੀ ਆ, ਔਲਾਦ ਆ, ਉਹਨਾਂ ਨੂੰ ਚਾਹੁੰਦੇ ਸੁੱਖ ਦੇਣ ਲਈ, ਤੇ ਪਿਛਲਾ ਜਿਹੜਾ ਮਾਂ ਬਾਪ ਆ, ਆਪਣੇ ਤਾਏ ਚਾਚੇ ਭੈਣ ਭਰਾ ਵਾ, ਤੇ ਉਹਨਾਂ ਨੂੰ ਛੱਡੀ ਜਾਂਦੇ।
ਉਹਨਾਂ ਨੂੰ ਛੱਡੀ ਜਾਂਦੇ
ਮਤਲਬ ਚਾਹੁੰਦੇ ਤੇ ਔਲਾਦ ਅੱਗੇ ਲੱਭ ਰਿਹਾ ਵੀ ਸੁੱਖ ਮਿਲੇ, ਤੇ ਜਿਨ੍ਹਾਂ ਦੀ ਆਪਾਂ ਔਲਾਦ ਵਾਂ ਉਹਨਾਂ ਨੂੰ ਸਾਂਭ ਨਹੀਂ ਰਿਹਾ ਸਕਦੇ।
ਮਿਲੇ ਉਹਨਾਂ ਨੂੰ ਅਸੀਂ ਭੁੱਲ ਗਏ।
ਉਹੀ ਗੱਲ ਆ ਵੀ ਉਹ ਵੀ ਲਾਲਚ ਨੂੰ ਕਰ ਰਹੇ ਆ।
ਲਾਲਚ।
ਹੁਣ ਆਪਦੇ ਬੱਚਿਆਂ ਲਈ ਵੀ ਉਹ ਤਾਂ ਕਰ ਰਹੇ ਆ ਵੀ ਰਿਸ਼ਵਤ ਹੀ ਦੇ ਰਹੇ ਆ ਕਿਸਮ ਦੀ, ਵੀ ਖਨੀ ਸਾਨੂੰ ਇਹ ਵਧੀਆ ਸਾਂਭਣਗੇ, ਅਸੀਂ ਜਿੰਨਾ ਇਹਨਾਂ ਦਾ ਵੱਧ ਕਰਾਂਗੇ।
ਬਿਲਕੁਲ।
ਉਹ ਵੀ ਕਿਸੇ ਲਾਲਚ ਵਾਸਤੇ ਕਰ ਰਹੇ ਆ।
ਅਸੀਂ ਆਉਣੇ ਆ, ਕਿਹੜਾ ਪਿੰਡ ਸੀ ਮਨਪ੍ਰੀਤ ਸਿੰਘ?
ਨਿਹਾਲਗੜ੍ਹ।
ਨਿਹਾਲਗੜ੍ਹ ਤੋਂ ਆਏ ਆ ਤੇ ਉੱਥੇ ਡਾਕਟਰ ਇੰਦਰਜੀਤ ਕੌਰ ਆਏ ਸੀ ਉੱਥੇ।
ਅੱਛਾ ਜੀ।
ਤੇ ਉੱਥੇ ਵੀ ਇੱਕ ਪਰਿਵਾਰ ਐਡਮਿੰਟਨ ਤੋਂ ਆਇਆ ਤੇ ਉਹਨਾਂ ਨੇ ਉੱਥੇ ਸੇਵਾ ਕੀਤੀ ਅੱਜ ਲਗਭਗ ਤੇਰਾਂ ਚੌਦਾਂ ਲੱਖ ਦੀ। ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਅੱਜ ਅਸੀਂ ਤੁਹਾਡੇ ਕੋਲ ਆ ਰਹੇ ਹਾਂ। ਉਹ ਕਹਿੰਦੇ ਸਾਨੂੰ ਪਤਾ ਹੁੰਦਾ ਤੁਸੀਂ ਅੱਧਾ ਇੱਦਾਂ ਕਰਦੇ। ਮੈਂ ਕਿਹਾ ਹੁਣ ਤੁਸੀਂ ਅਗਲਾ ਟੂਰ ਇੱਥੇ ਲਾਇਓ ਮੈਂ ਕਿਹਾ।
ਹੂੰ।
ਤੇ ਉਹ ਹੱਸਣ ਲੱਗ ਪਏ, ਕਹਿੰਦੇ ਵੀ ਉੱਥੇ ਡਾਕਟਰ ਸਾਹਿਬ ਆਏ ਤੇ ਉਹਨਾਂ ਨੇ ਗੱਲ ਸੁਣਾਈ ਭਗਤ ਜੀ ਦੇ ਜੀਵਨ ਦੀ, ਤੇ ਮੈਂ ਗੱਲ ਦੱਸੀ ਕਿ ਮੈਂ ਕਿਹਾ ਵੀ ਆਹ ਵੇਖੋ ਸਮਾਜ ਦੇ ਹਾਲਾਤ। ਉਹ ਦੱਸਣ ਲੱਗ ਪਏ ਵੀ ਵੀ ਭਗਤ ਜੀ ਦਾ ਜੀਵਨ ਪ੍ਰੈਕਟੀਕਲ ਉਹਨਾਂ ਨੇ ਜਿਹੜੀ ਗੁਰਬਾਣੀ ਦੇ ਮੁਤਾਬਕ ਆਪਣਾ ਜੀਉ ਕੇ ਵੇਖਿਆ। ਤੇ ਅੱਜ ਸਾਡਾ ਸਮਾਜ ਵੇਖੋ ਕਿੱਥੇ ਖਲੋਤਾ ਵੀ ਅਸੀਂ ਲੋਕ ਔਲਾਦ ਚਾਹੁੰਦੇ ਆ, ਪਰ ਔਲਾਦ ਵੀ ਉਹ ਚਾਹੁੰਦੇ ਜਿਹੜੀ ਸਾਨੂੰ ਕਮਾਈ ਕਰਕੇ ਦੇਵੇ।
ਕਮਾਈ ਕਰ।
ਜੇ ਸਾਡੇ ਘਰ 'ਚ ਕੋਈ ਬੱਚਾ ਮੰਦਬੁੱਧੀ ਪੈਦਾ ਹੋ ਜਾਏ ਤੇ ਅਸੀਂ ਫਿਰ ਲੱਭਦੇ ਕੋਈ ਸੰਸਥਾ ਆਵੇ ਤੇ ਉਹ ਲੈ ਜੇ ਸਾਡੇ ਕੋਲ।
ਉਹ ਲੈ।
ਯਾਨੀ ਕਿ ਇਹਨੂੰ ਸਵਾਰਥ ਆ, ਇਹ ਜਿਹੜਾ ਸਵਾਰਥ ਆ ਨਾ, ਇਹਨੂੰ ਬਾਣੀ 'ਚ ਕਲਯੁਗ ਆਖਿਆ ਵੀ ਯਾਨੀ ਕਿ ਜੇ ਤੇ ਬੱਚਾ ਕਮਾਈ ਵਾਲਾ ਪੈਦਾ ਹੋਇਆ ਤੰਦਰੁਸਤ ਫਿਰ ਸਾਡਾ ਵਾ, ਤੇ ਜੇ ਉਹ ਮੰਦਬੁੱਧੀ ਆ, ਬੋਲ ਨਹੀਂ ਸਕਦਾ, ਫਿਰ ਉਹਨੂੰ ਕੋਈ ਸੰਸਥਾ ਲੈ ਜੇ।
ਫਿਰ ਕੋਈ ਹੋਰ ਲੈ।
ਤੇ ਬਾਣੀ ਉਹਨੂੰ ਦੀ ਜੀਵਨ ਤਲਬ ਨਿਵਾਰ ਹੋਵੇ ਪ੍ਰਵਾਣਾ ਕਰੇ ਤਕਾਣਾ ਕਲ ਲੱਕੜ ਵਿਚਾਰ। ਵੀ ਇਹੋ ਹੀ ਕਲਯੁਗ ਆ ਵੀ ਖੁਦਗਰਜੀ ਆ ਗਈ ਵੀ ਜੇ ਤੇ ਸਾਡੇ ਮਤਲਬ ਦਾ ਵਾ ਉਹ ਰੱਖ ਲਓ, ਜੇ ਪਤਾ ਲੱਗਦਾ ਸਾਨੂੰ ਸਾਂਭਣਾ ਪੈਣਾ ਤੇ ਉਹ ਕੋਈ ਸੰਸਥਾ ਲੈ ਜਾਓ।
ਹੁਣ ਸਾਡੇ ਕੋਲ ਕਿੰਨੇ ਹੀ ਬੱਚੇ ਇਦਾਂ ਦੇ ਆ ਜੀ।
ਹਾਂਜੀ ਹਾਂਜੀ।
ਹੁਣ ਅਸੀਂ ਸੀ ਡਬਲਯੂ ਸੀ ਦੀ ਪਰਮਿਸ਼ਨ ਲੈ ਲਈ ਪਿੱਛੇ ਜੇ, ਚਾਈਲਡ ਵੈਲਫੇਅਰ ਕਮੇਟੀ ਦੀ।
ਹਾਂਜੀ ਹਾਂਜੀ।
ਉੱਥੇ ਕੀ ਆ ਵੀ ਕੋਈ ਵੀ ਬੱਚਾ ਚਾਹੇ ਮਾਂ ਪਿਓ ਨਹੀਂ ਸਾਂਭਣਾ ਚਾਹੁੰਦੇ, ਉਹ ਵੀ ਦੇ ਸਕਦੇ ਆ।
ਹਾਂਜੀ। ਹੂੰ।
ਹੁਣ ਸਾਡੇ ਕੋਲ ਕਈ ਬੱਚੇ ਉਹਨਾਂ ਨੇ ਭੇਜਣੇ ਸ਼ੁਰੂ ਕਰਤੇ ਏਦਾਂ ਦੇ।
ਹੂੰ।
ਅਸੀਂ ਜਵਾਬ ਦਿੱਤਾ ਵੀ ਸੀਗਾ ਵੀ ਜਦੋਂ ਪਰਿਵਾਰ ਹੈਗਾ, ਘਰ ਹੈਗਾ, ਮਾਂ ਪਿਓ ਹੈਗੇ ਆ, ਉਹ ਮੰਦਬੁੱਧੀ ਬੱਚੇ, ਕੋਈ ਅੱਖਾਂ ਤੋਂ ਨਹੀਂ ਸੀ ਬੱਚੀ ਹੈ ਨਾ, ਤੇ ਮੰਦਬੁੱਧੀ ਸੀਗੀ।
ਹੂੰ ਹੂੰ। ਹਾਂਜੀ।
ਮੈਂ ਕਿਹਾ ਵੀ ਚਲੋ ਅੱਜ ਤਾਂ ਇਹ ਬੱਚਾ ਸਿੱਧਾ ਵਾ, ਉਹਨੂੰ ਜਿੰਨਾ ਸੀ ਸੱਚ ਉਹ ਬੱਚੇ ਨੂੰ, ਉਹ ਮੰਦਬੁੱਧੀ ਸੀ।
ਹੂੰ।
ਮੈਂ ਕਿਹਾ ਇਹਦਾ ਘਰ ਬਾਰ ਆ, ਇਹਦੀ ਪ੍ਰਾਪਰਟੀ ਆ, ਸਾਰਾ ਕੁਝ ਹੈ ਇਹਦੇ ਕੋਲ।
ਠੀਕ ਹੈ। ਬਿਲਕੁਲ ਬਿਲਕੁਲ ਠੀਕ ਹੈ।
ਮੈਂ ਕਿਹਾ ਜਦੋਂ ਅਠਾਰਾਂ ਸਾਲਾਂ ਦਾ ਹੋ ਕੇ ਸਾਨੂੰ ਪੁੱਛੂਗਾ, ਨੂੰ ਜੇ ਠੀਕ ਵੀ ਹੋ ਜਾਂਦਾ, ਆਪਦੇ ਜੋਗਾ ਵੀ ਹੋ ਜਾਂਦਾ, ਮੰਨ ਲਓ ਅਸੀਂ ਇਹਦੀ ਕੇਅਰ ਕਰਦੇ ਹਾਂ, ਤੇ ਮੈਂ ਕਿਹਾ ਇਹਦੀ ਘਰ ਬਾਰ ਕਿੱਥੇ ਜਾਊਗਾ ਇਹਦਾ?
ਹਾਂਜੀ। ਹੂੰ। ਕਿੱਥੇ ਜਾਊ?
ਮੈਂ ਕਿਹਾ ਤੁਸੀਂ ਤਾਂ ਅੱਜ ਖਹਿੜਾ ਛੁਡਾ ਲਿਆ, ਉਹ ਸੀ ਡਬਲਯੂ ਸੀ ਵਾਲੇ ਕਹਿਣਗੇ ਸਾਡੇ ਕਾਨੂੰਨ ਦੇ ਵਿੱਚ ਆ, ਵੀ ਉਹਨਾਂ ਨੇ ਸਾਨੂੰ ਦੇਤਾ, ਉਹ ਕਹਿੰਦੇ ਅਸੀਂ ਸਾਂਭ ਨਹੀਂ ਸਕਦੇ।
ਹੂੰ।
ਮੈਂ ਕਿਹਾ ਅਸੀਂ ਨਹੀਂ ਕਹਿ ਸਕਦੇ ਕੋਈ, ਅਸੀਂ ਤਾਂ ਵੈਰੀਫਾਈ ਕਰਿਆ ਸੀ, ਪਿੰਡੋਂ ਵੈਰੀਫਾਈ ਕੀਤਾ ਜਾ ਕੇ, ਪਤਾ ਕੀਤਾ ਸਾਰਾ ਵੀ ਪਿਓ ਵੀ ਹੈਗਾ ਵਾ, ਮਾਂ ਵੀ ਹੈਗੀ ਆ, ਵੀ ਜਾਣ ਕੇ ਛੱਡਤਾ ਵੀ ਬਸ ਇਹ ਸਿੱਧਾ ਸੀਗਾ।
ਹੂੰ। ਹੂੰ।
ਜਿਹੜੇ ਦੂਜੇ ਦੋ ਚੰਗੇ ਭਲੇ ਆ, ਉਹ ਪੜ੍ਹਾ ਰਹੇ ਆ ਉਹਨਾਂ ਨੂੰ, ਉਹ ਇੱਕ ਸਕੂਲੇ ਜਾਂਦਾ ਵਾ, ਇੱਕ ਹਜੇ ਨਰਸਰੀ ਦੇ ਵਿੱਚ ਆ।
ਹੂੰ।
ਜਿਹੜਾ ਇਹ ਸਿੱਧਾ ਸੀਗਾ ਇਹਨੂੰ ਚੁਕਾਤਾ, ਜਿਵੇਂ ਕੱਟਿਆਂ ਵਾਲੇ ਨੂੰ ਨੀ ਚੁਕਾ ਦਿੰਦੇ ਵੀ ਪਸ਼ੂਆਂ ਨੂੰ, ਜਾਣੀ ਕਿ ਐਸੇ ਹਾਲਾਤ ਬਣੇ।
ਹਾਂ।
ਇੱਕ ਇੱਦਾਂ ਕੇਸ ਆਇਆ, ਉਹ ਵੀ ਮੰਨ ਲਓ ਘਰ ਵਾਲੀ ਗੁੱਸੇ ਹੋ ਕੇ ਪੇਕੀ ਚਲੇ ਗਈ, ਕਹਿੰਦੀ ਮੈਂ ਨਹੀਂ ਸਾਂਭਣਾ ਮੁੰਡੇ ਨੂੰ, ਤਾਂ ਕੁੜੀ ਨੂੰ ਸੌਰੀ, ਮੰਦਬੁੱਧੀ, ਅੱਖਾਂ ਤੋਂ ਅੰਨ੍ਹੀ ਆ ਵਿਚਾਰੀ, ਤੇ ਪਿਓ ਘਰ ਛੱਡ ਕੇ ਚਲਾ ਗਿਆ, ਭੂਆ ਕੋਲੇ ਬੱਚਾ ਛੱਡ ਗਈ, ਭੂਆ ਇੱਥੇ ਛੱਡਣ ਆ ਗਈ ਸਾਡੇ ਕੋਲ।
ਹੂੰ। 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 ਹੂੰ।
ਉਹਨੇ ਸੀ ਡਬਲਯੂ ਸੀ ਤੋਂ ਪਰਮਿਸ਼ਨ ਲੈ ਲਈ ਵੀ ਇਹਦਾ ਕੋਈ ਅੱਗੇ ਹੈ ਨਹੀਂ ਪਿੱਛੇ। ਜਦੋਂ ਅਸੀਂ ਸਾਰਾ ਪਤਾ ਕੀਤਾ, ਵੈਰੀਫਾਈ ਕੀਤਾ ਵੀ ਇਹਨਾਂ ਨੇ ਰਲ ਮਿਲ ਕੇ ਗੇਮ ਖੇਡੀ ਹੋਈ ਸਾਰੀ, ਵੀ ਆਪਾਂ ਐਂ ਕਰ ਲੈਂਦੇ ਹਾਂ ਵੀ ਅਸੀਂ ਮਹੀਨਾ ਦੋ ਮਹੀਨੇ ਮੈਂ ਪੇਕੀ ਚਲੇ ਜਾਂਦੀ ਹਾਂ, ਵੀ ਉਹ ਕਹਿ ਦੂਗਾ ਮੈਂ ਵੀ ਨਹੀਂ ਸਾਂਭ ਸਕਦਾ, ਵੀ ਤੁਸੀਂ ਇਹਨੂੰ ਉੱਥੇ ਛੱਡਿਆ।
ਹੂੰ। ਓਏ ਹੋਏ ਹੋਏ।
ਤੇ ਮੈਂ ਭੂਆ ਨੂੰ ਕਿਹਾ, ਮੈਂ ਕਿਹਾ ਜਦੋਂ ਤੂੰ ਸਾਡੇ ਕੋਲ ਦਸ ਵੀਹ ਦਿਨ ਰਹਿ ਪਾ, ਵੇਖਾਂ ਤੋਂ ਨਹੀਂ ਤੇਰੀ ਆਵਾਜ਼ ਪਛਾਣਦੀ ਹੈ, ਵੀ ਇੱਕਦਮ ਤੂੰ ਛੱਡ ਕੇ ਜਾਏਂਗੀ, ਕੋਈ ਕਟਰੂ ਬਸ਼ਰੂ ਤਾਂ ਹੈ ਨਹੀਂ ਵਿਚਾਰੀ, ਜਾਨਵਰ ਥੋੜੀ ਇਨਸਾਨ ਹੈ ਨਾ, ਵੀ ਸਾਡੇ ਨਾਲ ਥੋੜਾ ਜੋੜ ਜਾ ਇਹਨੂੰ।
ਹੂੰ ਨਾ ਹੂੰ
ਵੀ ਸਾਨੂੰ ਪਤਾ ਜੀ ਉਹ ਪੰਜ ਸੱਤ ਦਿਨ ਦਸ ਦਿਨ ਉਹਦੇ ਕਟਾਏ ਆ, ਕਿਵੇਂ ਉਹਨੇ ਲੜ ਲੜ ਕੇ ਸਾਡੇ ਨਾਲ ਕੱਟੇ।
ਓਏ ਹੋਏ।
ਸਿਰਫ ਇੰਨੇ ਵੀ ਪੰਜ ਸੱਤ ਦਿਨਾਂ ਦੇ ਵਿੱਚ ਸਾਨੂੰ ਥੋੜਾ ਜਿਹਾ ਇਹਨੂੰ ਸਾਡੇ ਨਾਲ ਸਾ- ਸਾਨੂੰ ਪਤਾ ਲੱਗ ਜੇ ਵੀ ਤੁਸੀਂ ਇਹਨੂੰ ਕਿਵੇਂ ਸਾਂਭਦੇ ਹੋ। ਬਲਾਈਂਡ ਬੱਚੀ ਹੈ, ਬਸ ਬੈਠੀ ਐ ਹੀ ਕਰੀ ਜਾਂਦੀ ਹੈ ਜੀ। ਇੰਨੀ ਸੋਹਣੀ ਸੁਨੱਖੀ ਹੈ ਬੱਚੀ, ਗੋਰੀ ਚਿੱਟੀ।
ਹੂੰ
ਹੁਣ ਚਾਰ ਪੰਜ ਬੱਚੇ ਸਾਡੇ ਕੋਲ ਇਦਾਂ ਦੇ ਆ ਗਏ ਨੇ ਪਿਛਲੇ ਦੋ ਮਹੀਨਿਆਂ ਦੇ ਵਿੱਚ। ਉਹਨਾਂ ਦੇ ਸਾਰਿਆਂ ਦੇ ਆਹੀ ਜਿਹੜੀ ਤੁਸੀਂ ਗੱਲ ਦੱਸੀ, ਜਿਹੜੇ ਸਹੀ ਆ ਉਹ ਰੱਖ ਲਏ, ਜਿਹੜੇ ਸਹੀ ਨਹੀਂ ਹੈਗੇ ਉਹ ਛਡਾ ਲਏ।
ਆਹੋ ਠੀਕ ਹੈ ਠੀਕ ਹੈ। ਉਹਨਾਂ ਦੀ ਮੈਂ ਡੈਥ ਹੋ ਗਈ ਜਿਹੜੇ ਚੰਡੀਗੜ੍ਹੋਂ ਤੁਸੀਂ ਲੈ ਕੇ ਆਏ, ਕੋਈ ਅਫਸਰ ਸੀ ਜਿਹੜੇ ਨਾਲ ਬੇਟੀ ਵੀ ਆਈ ਨਾਲ।
ਹਾਂਜੀ, ਬਾਪੂ ਵੈਦਵਾਨ ਉਹ ਚੜ੍ਹਾਈ ਕਰ।
ਹਾਂ, ਉਹ ਮੈਂ ਕਾ ਉਹ ਚੜ੍ਹਾਈ ਕਰ ਗਿਆ ਨਾ। ਇੱਕ ਤੁਸੀਂ ਮੈਂ ਕੱਲ ਪਰਸੋਂ ਇੱਕ ਅਹ, ਬੀਬੀ ਲੈ ਕੇ ਆਏ ਜਿਹੜੀ ਰੇਲਵੇ ਸਟੇਸ਼ਨ ਤੋਂ ਕਿਤੋਂ ਬਹੁਤ ਮਤਲਬ ਉਹ ਇੱਟਾਂ ਰੋੜੇ ਮਾਰਦੇ ਹਨਾ।
ਹਾਂ, ਇੱਟਾਂ ਰੋੜੇ ਮਾਰਦੇ ਸੀ। ਉਹ ਲਿਆਂਦੀ ਨੂੰ ਤਾਂ ਬੀਬੀ ਨੂੰ ਹੋ ਗਏ ਜੀ ਤਿੰਨ ਚਾਰ ਸਾਲ।
ਅੱਛਾ,
ਉਹ ਹੁਣ ਦੁਬਾਰਾ ਉਹ ਠੀਕ ਹੋ ਗਈ ਜਮਾ ਬੀਬੀ ਹੁਣ।
ਓਕੇ,
ਉਹਦੀ ਆਪਾਂ ਦੁਬਾਰਾ ਵੀਡੀਓ ਸ਼ੇਅਰ ਕੀਤੀ ਆ ਤੇ ਬਣਾ ਕੇ ਨਵੀਂ, ਵੀ ਉਹ ਹੁਣ ਸਾਡੇ ਨਾਲ ਅੰਦਰ ਵਲੰਟੀਅਰਲੀ ਸੇਵਾ ਕਰ ਰਹੀ ਹੈ।
ਅੱਛਾ ਅੱਛਾ, ਓਕੇ ਓਕੇ ਓਕੇ। ਅੱਛਾ, ਉਹ ਇਹ ਵੀਡੀਓ ਪੁਰਾਣੀ ਆ।
ਪੁਰਾਣੀ ਹੈ, ਉਹ ਸਿਕਿਉਰਿਟੀ ਗਾਰਡ ਦੀ ਸੇਵਾ ਦੇ ਰਹੀ ਹੈ ਸਾਨੂੰ ਉੱਥੇ ਪਿਛਲੇ ਦੋ ਸਾਲਾਂ ਤੋਂ ਨਾ।
ਓਕੇ, ਹੁਣ
ਉਹਨੇ ਸਵੇਰੇ ਤੜਕੇ ਉੱਠ ਕੇ ਰਾਤ ਨੂੰ ਜਦੋਂ ਤੱਕ ਅਸੀਂ ਸੌਣਾ, ਉਦੋਂ ਤੱਕ ਵੀ ਉਹ ਗੇਟ ਤੇ ਖੜੀ ਹੁੰਦੀ ਹੈ ਵੀ ਕੋਈ ਬਾਹਰ ਨਾ ਨਿਕਲ ਜਾਵੇ।
ਬੋਲੋ। ਅੱਛਾ, ਹੁਣ ਠੀਕ ਹੋ ਗਈ ਹੈ।
ਹੁਣ ਜਮਾਂ ਹੀ ਠੀਕ ਹੈ ਜੀ ਉਹ
ਵਾਹ ਵਾਹ,
ਹੰਡਰਡ ਪਰਸੈਂਟ।
ਹੰਡਰਡ ਪਰਸੈਂਟ।
ਵੈਰੀ ਗੁੱਡ,
ਗਰਗ ਹੈ ਮੈਡਮ।
ਹਾਂ, ਨਸ਼ਾ ਕਰ
ਵਾਹ ਵਾਹ।
ਨਿਸ਼ਾ।
ਬਸ ਉਹਦੀ ਪਿੱਛੋਂ ਫੈਮਿਲੀ ਸਪੋਰਟ ਨਹੀਂ ਕਰ ਰਹੀ, ਨਹੀਂ ਤਾਂ ਉਹ ਮਤਲਬ ਲਾਈਫ 'ਚ ਅੱਗੇ ਵੀ ਵੱਧ ਸਕਦੀ ਹੈ। ਸਹੁਰਿਆਂ ਨੇ ਵੀ ਉਹਨੂੰ ਘਰੋਂ ਕੱਢਤਾ ਸੀ, ਥੋੜੀ ਡਿਪਰੈਸ਼ਨ ਚਲੀ ਗਈ ਸੀਗੀ, ਤੇ ਭਰਾ ਨੇ ਵੀ ਕੱਢਤਾ ਸੀ।
ਹੂੰ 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 ਹੂੰ
ਸਾਬਣ ਫੈਕਟਰੀ ਸੀ, ਬੜਾ ਵਧੀਆ ਕਾਰੋਬਾਰ ਸੀ। ਪਰ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜਾ ਜਦੋਂ ਇਹ ਉਹ ਕਹਿੰਦੇ ਸ- ਅਹ ਕਾਣਾ ਸਿਆ ਹੋ ਗਿਆ, ਉਹਨੂੰ ਬਾਈ ਕੋਈ ਨਹੀਂ ਖਾਂਦਾ, ਸੱਟੇ ਦਿੰਦਾ।
ਹੂੰ ਹੂੰ ਹਾਂ, ਬਸ ਬਸ ਬਸ, ਕੋਈ ਨਹੀਂ, ਬਸ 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 ਗੱਲ ਉਹੀ ਆ ਗਈ ਨਾ ਵੀ ਜੇ ਕੋਈ ਪਰਿਵਾਰ ਜੀ ਉਦਾਂ ਦਾ ਪੈਦਾ ਹੋ ਗਿਆ ਤੇ ਉਹਨੂੰ ਬਾਹਰ ਕੱਢ ਦੇਣਾ, ਤੇ ਜੇ ਕੋਈ ਤੰਦਰੁਸਤ ਆ ਤਾਂ ਉਹਨੂੰ ਰੱਖ ਲਓ।
ਤੇ ਰਿਸ਼ਤੇ ਵੀ ਇਦਾਂ ਹੀ ਹੋ ਗਏ। ਰੱਖ।
ਮਤਲਬ ਮਕਸਦ ਤੇ ਉਹੀ ਆ ਗਈ ਨਾ ਵੀ ਕਿਤੇ ਨਾ ਕਿਤੇ ਸਵਾਰਥਪਣਾ, ਜਿਵੇਂ ਗੁਰੂ ਰਾਮਦਾਸ ਮਹਾਰਾਜ ਦਾ ਸ਼ਬਦ ਆ ਨਾ ਵੀ ਜਿਉਂ ਜਨਨੀ ਗਰਭ ਪਾਲਤੀ ਸੁਤ ਕੀ ਕਰਿ ਆਸਾ। ਜਿਵੇਂ ਮਾਤਾ ਗਰਭ ਨੂੰ ਪਾਲਦੀ ਆ ਪੁੱਤ ਦੀ ਆਸ ਲੈ ਕੇ ਕਿ ਵੱਡਾ ਹੋਏ ਧਨ ਖਾਟ ਦੇ, ਉਹਨੇ ਵੱਡੇ ਹੋਣਾ ਵਾ, ਧਨ ਕਮਾ ਕੇ ਲਿਆਉਣਾ, ਕਰ ਭੋਗ ਬਿਲਾਸਾ। ਜੇ ਤੇ ਪੁੱਤ ਤੰਦਰੁਸਤ ਪੈਦਾ ਹੋਇਆ ਤੇ ਉਹਦੇ ਨਾਲ ਜੁੜਿਆ ਵਾ ਵੀ ਇਹਨੇ ਕਮਾਈ ਕਰਨੀ ਆ, ਸਾਨੂੰ ਦੇਊਗਾ। ਜੇ ਮਾੜਾ ਮੋੜ ਚ ਨੁਕਸ ਵਾ ਤੇ ਫਿਰ ਉਹਨੂੰ ਕੋਈ ਗੁਰਦੁਆਰਾ, ਕੋਈ ਸੰਸਥਾ ਉਹਦੀ ਸੇਵਾ ਸੰਭਾਲ ਕਰੇ, ਫੇਰ ਹੀ ਅਸੀਂ ਕਰਨੀ, ਘਰੋਂ ਕੱਢ ਦਿੰਦੇ।
ਹੁਣ ਪਿੰਗਲਵਾੜਾ ਸਾਹਿਬ ਵੀ ਇਦਾਂ ਹੀ ਸਟਾਰਟ ਹੋਇਆ ਸੀ।
ਇਹਦਾ ਸਟਾ ਬੜਾ ਪਿਆਰਾ ਸੀ, ਪਿਆਰਾ ਸਿੰਘ ਜਿਹੜਾ।
ਉਹ ਪਰਿਵਾਰ ਨੇ ਹਾਂ ਇਸੇ ਕਰਕੇ ਛੱਡਿਆ ਸੀ ਉਹ ਉੱਥੇ।
ਹਾਂ ਹਾਂਜੀ, ਇਹ ਤੋਂ
ਉੱਥੋਂ ਦੇਖੋ ਮਹਾਰਾਜ ਨੇ ਕਿੱਡੀ ਕਿਰਪਾ ਕੀਤੀ, ਭਗਤ ਜੀ ਦਾ ਜੀਵਨ ਬਦਲਤਾ ਤੇ ਆਪਣੇ ਆਖਰੀ ਸਵਾਸਾਂ ਤੱਕ ਉਹਨਾਂ ਨੇ ਪਿਆਰਿਆਂ ਨੂੰ ਗਲ ਲਾ ਕੇ ਰੱਖਿਆ ਸਾਰੀ ਉਮਰ।
ਕਿੱਡੀ, ਹਾਂਜੀ, ਕਿਆ ਬਾਤ ਹੈ ਲਜਪਾਲ, ਲਾ ਕੇ ਰੱਖਿਆ ਅਖੀਰ
ਆਪਣੇ ਕੋਲ ਵੀ ਬਾਈ ਦਾ ਪਿਆਰਾ ਪਿਆ ਹੈਗਾ,
ਹਾਂ,
ਕਿੱਡੀ ਕਮਾਲ ਦੀ ਗੱਲ ਤੁਸੀਂ ਦੇਖੋ।
ਸਾਡੇ ਕੋਲ ਵੀ ਪਿਆਰਾ।
ਸਾਡੇ ਕੋਲ ਵੀ ਪਿਆਰਾ।
ਫਿਰ ਉਹ ਉਹ- ਉਹਨਾਂ ਦੀ ਜੀਵਨੀ ਪੜ੍ਹੀਏ ਤੇ ਪਤਾ ਲੱਗਦਾ ਵੀ ਜਦੋਂ ਦੇਸ਼ ਦੀ ਵੰਡ ਹੋਈ ਆ ਤੇ ਜਦੋਂ ਰਿਫਿਊਜੀ ਕੈਂਪਾਂ 'ਚ ਲੋਕ ਆਏ, ਇਧਰੋਂ ਉੱਜੜ ਕੇ ਉਧਰ ਗਏ, ਉਧਰੋਂ ਉੱਜੜ ਕੇ ਇੱਧਰ ਆਏ, ਤੇ ਭਗਤ ਜੀ ਪਿਆਰਾ ਜੀ ਨੂੰ ਲੈ ਕੇ ਆਏ ਇੱਧਰ ਲਾਹੌਰ ਤੋਂ, ਜਦੋਂ ਲਾਹੌਰ ਤੋਂ ਤੇ ਉਹਨਾਂ ਤੋਂ ਉਹ ਗੱਲ ਉਹਨਾਂ ਜਦੋਂ ਲਿਖੀ ਇਦਾਂ ਵਾ ਵੀ ਜਿਹੜਾ ਤੁਰ ਨਹੀਂ ਸਕਦਾ, ਬੋਲ ਨਹੀਂ ਸਕਦਾ, ਖਲੋ ਨਹੀਂ ਸਕਦਾ, ਖਲੋ ਨਹੀਂ ਸਕਦਾ, ਉਹ ਤੋਂ ਇੱਕ ਸੰਸਥਾ ਖੜੀ ਕਰਤੀ।
ਹਾਂ, ਲੈ ਕੇ ਆਏ ਲਾਹੌਰ ਤੋਂ ਤਰੀਕਾ ਐਡੀ ਵੱਡੀ ਜੀ, ਅੱਜ ਲੱਖਾਂ ਹੀ ਲੋਕਾਂ ਨੂੰ ਆਸਰੇ ਮਿਲ ਰਿਹਾ ਉੱਥੇ, ਹਜ਼ਾਰਾਂ ਹੀ ਲੋਕ ਅੱਜ ਵੀ ਰਹਿ ਰਹੇ, ਕਿੰਨੀਆਂ ਬ੍ਰਾਂਚਾਂ ਬਣ ਗਈਆਂ।
ਰੱਖਾਂਗੇ। ਹਾਂ,
ਵੱਡੀ ਗੱਲ ਤਾਂ ਭਗਤ ਪੂਰਨ ਸਿੰਘ ਜੀ ਦੇ ਨਾਂ ਤੇ ਕਿੰਨੀਆਂ ਸੰਸਥਾਵਾਂ ਬਣ ਗਈਆਂ, ਕਿੰਨੇ ਲੋਕ ਅਸੀਂ ਹੁਣ ਸਾਰੇ ਜਿੰਨੇ ਵੀ ਲੁਧਿਆਣਾ ਪੰਜਾਬ 'ਚ ਹੁਣ ਆਪਾਂ ਸੰਸਥਾਵਾਂ ਦੇਖ ਰਹੇ ਹਾਂ, ਸਾਰੇ ਭਗਤ ਪੂਰਨ ਸਿੰਘ ਜੀ ਦੇ ਪੈਰਾਂ ਪਿੱਛੇ ਚੱਲ ਰਹੇ ਆ
ਕਿੰਨੇ ਆਸਾਂ ਸਾਂ ਭਲਾ ਸਾਰੇ ਅੱਜ ਪ੍ਰੇਰਨਾ ਸਰੋਤ ਹੀ ਉਹਨਾਂ ਤੋਂ। ਹਾਂ ਹਾਂ, ਪੈਰਾਂ ਪਿੱਛੇ ਵੀ ਯਾਰ ਕੋਈ ਜੀਵਨ ਦੇ ਵਿੱਚ ਕੋਈ ਚੰਗਾ ਕਰ ਲੋ।
ਵੀ ਕੁਛ ਅਹ,
ਤੇ ਮੈਂ ਕਹਿੰਦੀ ਸੁਣਿਆ ਜੇ ਇਹ ਸੰਸਥਾਵਾਂ ਵੀ ਨਾ ਹੋਣ ਤੇ ਆਹ ਜਿੰਨੇ ਮਰੀਜ਼ ਇੱਥੇ ਬੈਠੇ ਇਹ ਸਮਾਜ 'ਚ ਹੀ ਰੁਲਣੇ ਆ ਨਾ, ਤੇ ਸਮਾਜ ਦੀ ਰੂਪਰੇਖਾ ਕਿਹੋ ਜਿਹੀ ਹੋਊਗੀ ਅੰਦਾਜ਼ਾ ਲਾਓ ਤੁਸੀਂ।
ਸਮਾਜ 'ਚ। ਇਹਦਾ ਜੀ ਹੁਣ ਗਾਂਹ ਹਾਲਾਤ ਹੋਰ ਬਦ ਤੋਂ ਬਦਤਰ ਹੋਈ ਜਾਂਦੇ ਆ। ਹਜੇ ਵੀ ਆਪਣੇ ਜਿਹੜੀ ਆ ਪੀੜ੍ਹੀ ਬੈਠੀ ਹੈ ਨਾ, ਇਹ ਹਜੇ ਫਿਰ ਵੀ ਕਰੀ ਜਾਂਦੇ, ਜਿਹੜੀ ਅਗਲੀ ਪੀੜ੍ਹੀ ਆ ਉਹ ਹੋਰ ਫੈਲਦੇ।
ਹਾਂ ਹਾਂ, ਕਰੀ ਜਾਂਦੀ। ਹਾਂ, ਉਹ ਜਿਹੜੀ ਪਿਛਲੀ ਪੀੜ੍ਹੀ ਨੂੰ ਫਿਰ ਵੀ ਕੋਈ ਲੱਜਾ ਹੈਗੀ ਸੀ, ਸ਼ਰਮ ਹੈਗੀ ਸੀ, ਜਾਂ ਉਹਨਾਂ ਦਾ ਕੋਈ ਫੀਲਿੰਗ ਸੀ, ਜਿਹੜੀ ਅਗਲੀ ਆ ਨਾ ਉਹ ਫੀਲਿੰਗਲੈਸ ਪੈਦਾ ਹੋ ਰਹੀ ਹੈ।
ਬਿਲਕੁਲ
ਤੁਸੀਂ ਨੋਟ ਕੀਤਾ ਹੋਣਾ ਵਾ ਵੀ ਪ੍ਰੋਬਲਮ ਆ ਰਹੀ ਆ ਵੀ ਬੱਚਿਆਂ ਦੇ ਅੰਦਰ ਮਾਂ ਬਾਪ ਪ੍ਰਤੀ ਜਿਹੜੀ ਫੀਲਿੰਗ ਸੀ ਨਾ, ਉਹ ਜਿਹੜਾ ਪਦਾਰਥਵਾਦੀ ਯੁੱਗ ਨੇ ਉਹ ਫੀਲਿੰਗ ਹੀ ਖਤਮ ਕਰਤੀ।
ਬਿਲਕੁਲ, ਕਿਉਂਕਿ ਜੀ ਉਹ ਜੰਮਦੇ ਸਾਰ ਉਹ ਨੈਚੁਰਲ ਚੀਜ਼ ਤਾਂ ਦੇਖ ਹੀ ਨਹੀਂ ਰਹੇ, ਉਹ ਵਰਚੁਅਲ ਚੀਜ਼ਾਂ ਦੇਖਦੇ ਆ, ਕਾਰਟੂਨ ਆ, ਨਕਲੀ ਆ, ਅਸਲੀਅਤ ਤਾਂ ਹੈ ਨਹੀਂ।
ਹਾਂ ਹਾਂਜੀ, ਹਾਂ, ਨਕਲੀ ਸਭ ਕੁਝ।
ਅੱਗੇ ਆਪਾਂ ਨੂੰ ਕਹਿੰਦੇ ਦਾਦੀ ਸੁਣਾਉਂਦੀ ਹੁੰਦੀ ਸੀ ਵੀ ਭਗਤ ਪੂਰਨ ਹੁੰਦਾ ਸੀ, ਅਹ ਸਰਪਣ ਪੁੱਤ ਹੁੰਦਾ ਸੀ, ਸਾਹਿਬਜ਼ਾਦਿਆਂ ਦੀ ਕਹਾਣੀ, ਕੋਈ ਵੀ ਜਿਹੜੀਆਂ ਜਿਹਦੇ ਵਿੱਚ ਦਇਆ ਦਾ ਬੀਜ ਪੈਦਾ ਹੁੰਦਾ ਸੀ ਸਾਡੇ ਵਿੱਚ, ਹਨਾ।
ਹਾਂਜੀ, ਹਾਂ ਹਾਂ, ਨਾ, ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਬੱਚਾ ਸਭ ਤੋਂ ਪਹਿਲਾਂ ਫੋਨ ਚੱਕਦਾ, ਛੋਟਾ ਹੁੰਦਾ ਸਕਰੋਲ ਕਰਦਾ, ਉਹ ਕਾਰਟੂਨ ਦੇਖੀ ਜਾਂਦਾ, ਉਹ ਨਕਲੀ ਆ।
ਹਾਂ, ਬਸ ਬਸ ਨਕਲੀ ਸਭ ਕੁਝ।
ਹੁਣ ਜਦੋਂ ਉਹਨੂੰ ਹਰੀ ਸਿੰਘ ਨਲੂਏ ਬਾਰੇ ਵੀ ਗੱਲ ਕਰਦੇ ਆ, ਉਹ ਵੀ ਉਹਨਾਂ ਨੂੰ ਕਾਰਟੂਨ 'ਚ ਹੀ ਨਜ਼ਰ ਆਉਂਦਾ।
ਹਾਂ, ਹਾਂ, ਬਿਲਕੁਲ
ਤੇ ਜੇ ਉਹਨਾਂ ਨੂੰ ਬੰਦਾ ਸਿੰਘ ਬਹਾਦਰ ਦੀ ਜਾਂ ਗੱਲ ਕਰੀਏ ਜਾਂ ਸਾਹਿਬਜ਼ਾਦਿਆਂ ਦੀ ਗੱਲ ਕਰੀਏ, ਉਹ ਵੀ ਉਹਨਾਂ ਨੂੰ ਕਾਰਟੂਨ 'ਚ ਹੀ ਨਜ਼ਰ ਆਉਂਦੇ ਆ।
ਬਿਲਕੁਲ ਬਿਲਕੁਲ।
ਰੀਅਲ 'ਚ ਤਾਂ ਹੈ ਹੀ ਨਹੀਂ ਉਹਨਾਂ ਦੀ ਜ਼ਿੰਦਗੀ 'ਚ ਕੁਛ। ਫਿਰ ਉਹ ਜਦੋਂ ਵੱਡੇ ਹੋਣੇ ਆ, ਤੁਹਾਡੀ ਗੱਲ ਸਹੀ ਆ ਵੀ ਉਹਨਾਂ ਦੀ ਜ਼ਿੰਦਗੀ ਜੋ ਹੈ ਹੀ ਨਹੀਂ,
ਆਹ ਜ਼ਿੰਦਗੀ ਉਹ ਜਿਹਦਾ ਨਾਟਕ ਵੇਖ ਵੇਖ ਕੇ ਬੰਦਾ ਨੌਟੰਕੀਬਾਜ਼ ਹੋ ਗਿਆ, ਜਿਹੜੀ ਅਸਲੀ ਫੀਲਿੰਗ ਰਿਸ਼ਤਿਆਂ ਦੀ, ਪਰਿਵਾਰਾਂ ਦੀ, ਉਹ ਜਿੱਦਾਂ ਅੰਦਰੋਂ ਖਤਮ ਹੁੰਦੀ ਜਾ ਰਹੀ ਆ।
ਹਾਂ ਉਦਾਂ ਦੇ ਉਹ ਖਤਮ ਹੋ
ਉਹ ਗੱਲ ਤੁਹਾਡੀ ਸਹੀ ਆ ਵੀ ਜਿਹੜੀ ਅਗਲੀ ਪੀੜ੍ਹੀ ਆ ਉਹ ਤੇ ਬਿਲਕੁਲ ਹੀ ਮਾਂ ਬਾਪ ਪ੍ਰਤੀ ਫੀਲਿੰਗ ਜਿਹੜੀ ਸੀ ਪਹਿਲਿਆਂ ਦੇ ਅੰਦਰ ਹੈਗੀ ਸੀ, ਉਹਨਾਂ ਦਾ ਰਹਿਣ ਸਹਿਣ ਜਿਹੜਾ ਅੱਗੇ ਪਦਾਰਥਾਂ ਨੇ ਬੰਦੇ ਦੇ ਦਿਮਾਗ ਤੇ ਚੜ੍ਹ ਕੇ ਬੋਲ ਰਿਹਾ। ਜਿਵੇਂ ਆ ਪਰਸੋਂ ਚੌਥ ਦੀ ਜੈਤੋਂ ਦੇ ਇਲਾਕੇ ਦੀ ਨਿਊਜ਼ ਆ ਵੀ ਦੋ ਭਰਾ, ਛੋਟੇ ਵੱਡੇ ਭਰਾ ਨੇ ਪਾਣੀ ਛੋਟੇ ਭਰਾ ਨੇ ਪਾਣੀ ਗਰਮ ਰੱਖਿਆ, ਦੋਵੇਂ ਮਤਲਬ ਦਰਮਿਆਨੇ ਪਰਿਵਾਰ ਸੀ, ਜਿਵੇਂ ਇੱਕ ਦਿਹਾੜੀ ਕਰਦਾ ਸੀ, ਦੂਜਾ ਡੀਜੇ ਲਾਉਂਦਾ ਸੀ।
ਜੀ।
ਛੋਟੇ ਭਰਾ ਨੇ ਪਾਣੀ ਗਰਮ ਰੱਖਿਆ ਤੇ ਵੱਡਾ ਭਰਾ ਆਇਆ ਦਿਹਾੜੀ ਲਾ ਕੇ, ਉਹ ਕਹਿੰਦਾ ਮੈਂ ਨਹਾਉਣਾ ਇਹਦੇ ਨਾਲ, ਉਹ ਕਹਿੰਦਾ ਮੈਨੂੰ ਨਹਾ ਲੈਣ ਦੇ, ਮੈਂ ਡੀਜੇ ਲਾਉਣ ਜਾਣਾ। ਵੱਡੇ ਨੇ ਗੁੱਸਾ ਆਇਆ, ਉਹਨੇ ਕੋਈ ਦਾਤਰ ਦੂਤਰ ਮਾਰਿਆ, ਨਿੱਕੇ ਤੇ ਜ਼ਿਆਦੇ ਲੱਗ ਗਏ, ਉਹ ਘਰੋਂ ਬਾਹਰ ਭੱਜ ਗਿਆ, ਬਾਹਰ ਜਾ ਕੇ ਉਹਦੀ ਡੈਥ ਹੋ ਗਈ। ਤੇ ਮੈਂ ਸੋਚ ਰਿਹਾ ਸੀ, ਮੈਂ ਕਿਹਾ ਜਦੋਂ ਹੁਣ ਜੇਲ੍ਹ ਜਾਊਗਾ ਉਹ, ਉਹਨੂੰ ਲੋਕੀ ਪੁੱਛਣਗੇ ਵੀ ਤੇਰੇ ਕੋਲ ਕੀ ਕ੍ਰਾਈਮ ਹੋਇਆ, ਉਹ ਕਹੂਗਾ ਮੇਰੇ ਕੋਲ ਭਰਾ ਦਾ ਕਤਲ ਹੋਇਆ, ਤੇ ਕਾਹਦੇ ਬਦਲੇ?
ਉਹ
ਇੱਕ ਪਾਣੀ ਦੀ ਬਾਲਟੀ ਬਦਲੇ।
ਜਦੋਂ ਨਹਾਉਣ ਲੱਗਿਆ ਕਰੂ ਜੀ, ਉਹਨੂੰ ਭਰਾ ਦੇਖਿਆ ਕਰੂ ਮਰਦਾ।
ਮਤਲਬ ਜ਼ਮੀਨ ਜਾਇਦਾਦ ਬਦਲੇ ਕੋ ਬੰਦਾ ਮਰਦਾ ਜਾਂ ਮਾਰਦਾ ਨਾ, ਫਿਰ ਵੀ ਕਵਾਂਗੇ ਯਾਰ ਇੱਕ ਨੇ ਹੱਕ ਮਾਰਿਆ ਹੋਊਗਾ। ਪਰ ਕਿੰਨੇ ਅਸੀਂ ਹੌਲੇ ਹੋ ਗਏ ਆ ਇੱਕ ਪਾਣੀ ਦੀ ਬਾਲਟੀ ਬਦਲੇ, ਉਹ ਵੀ ਗਰਮ, ਪੰਜ ਮਿੰਟ ਯਾਰ।
ਬਾਹਲੇ ਹੌਲੇ
ਅੱਛਾ, ਇੱਕ ਉਹ ਵੀ ਭਰਾ ਜਿਹੜੇ ਮੂੰਹ ਚੋਂ ਕੱਢ ਕੇ ਭਰਾ ਨੂੰ ਖਵਾ ਰਿਹਾ। ਸਮਾਜ 'ਚ ਦੋਵੇਂ ਪਾਤਰ ਹੈਗੇ ਨਾ, ਵੀ ਇੱਕ ਤੇ ਉਹ ਵੀ ਭਰਾ ਹੈਗੇ ਜਿਹੜੇ ਆਪਣਾ ਵੀ ਹਿੱਸਾ ਛੱਡ ਦਿੰਦੇ, ਯਾਰ ਤੂੰ ਖਾ ਲਾ ਕੋਈ ਗੱਲ ਨਹੀਂ, ਇੱਕ ਬਾਲਟੀ ਬਦਲੇ।
ਹੈਗੇ।
ਮਤਲਬ ਸਾਡੀਆਂ ਕਦਰਾਂ ਕੀਮਤਾਂ ਜਿਹੜੀਆਂ ਇਨਸਾਨ, ਮਤਲਬ ਕਈ ਵਾਰੀ ਲੱਗਦਾ ਵੀ ਗੁਰੂ ਨਾਨਕ ਸਾਹਿਬ ਜੀ ਇਨਸਾਨੀਅਤ ਦਾ ਪਾਠ ਪੜ੍ਹਾਉਣ ਤੁਰੇ ਸੀ, ਤੇ ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਨੂੰ ਜਾਂ ਵੇਖ ਲਈ ਜੇ ਓਵਰਆਲ ਵੇਖੇ ਤੇ ਸਿਰਫ ਮੰਤਰਾਂ ਨੂੰ ਜਪਿਆ ਜਾ ਰਿਹਾ, ਉਹਨੂੰ ਜਿਹੜਾ ਅੰਦਰ ਵਸਾਉਣਾ ਵਾ ਉਹ ਚੀਜ਼ ਖਤਮ ਹੋ ਗਈ।
ਬਿਲਕੁਲ ਬਿਲਕੁਲ ਜੀ।
ਉਹਨੂੰ ਬਾਰ-ਬਾਰ ਪੜ੍ਹਨ ਦੀ ਬਜਾਏ ਉਹਦੇ ਤੇ ਇੱਕ ਤੁਕ ਤੇ ਵੀ ਅਮਲ ਕਰ ਲੈਣ ਤੇ ਉਹ ਵੀ ਜ਼ਰੂਰੀ।
ਉੱਤੇ ਹਾਂ ਅਮਲ ਕਰ, ਬਸ ਬਸ ਬਸ, ਉਹ ਉਹ ਜ਼ਰੂਰੀ ਸੀ। ਹਾਂ,
ਉਹੀ ਗੱਲ ਆ ਵੀ ਗੁਰੂ ਨੂੰ ਤਾਂ ਮੰਨਦੇ ਆ, ਗੁਰੂ ਦੀ ਨਹੀਂ ਮੰਨਦੇ।
ਗੁਰੂ ਦੀ ਨਹੀਂ ਮੰਨਦੇ, ਬਿਲਕੁਲ।
ਤੇ ਤੁਹਾਡੀਆਂ ਸੁਣੀ ਦੀਆਂ ਤੁਸੀਂ, ਬੜੀ ਇਹ ਵੱਡੀ ਗੱਲ ਆ।
ਹਾਂ,
ਪ੍ਰੈਕਟੀਕਲ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਸਾਰੀ ਜ਼ਿੰਦਗੀ ਪ੍ਰੈਕਟੀਕਲ ਜਿਉਣੀ, ਕਿੰਨੇ ਉਦਾਸੀਆਂ ਕੀਤੀਆਂ, ਕਿੰਨਾ ਸਫ਼ਰ ਕੀਤਾ, ਸਾਡੀ ਖਾਤਰ ਸਾਨੂੰ ਦੱਸਿਆ ਹਨਾ।
ਜਾਂ ਪ੍ਰੈਕਟੀਕਲ, ਬਸ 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 ਬਸ, ਹਾਂ ਕੀਤੀਆਂ, ਬਿਲਕੁਲ ਜੀ ਬਿਲਕੁਲ। ਹਾਂ
ਫਿਰ ਉਸ ਟਾਈਮ ਬਾਬਰ ਉਹਦੇ ਖਿਲਾਫ ਬੋਲੇ, ਜਿਹੜਾ ਸਭ ਤੋਂ ਤੱਕ ਤਾਕਤਵਰ ਸੀ ਬੰਦਾ।
ਹਾਂ ਹਾਂ, ਤਾਕਤਵਰ ਸੀ, ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਤੁਸੀਂ ਵੇਖੋ ਜਦੋਂ ਇਦਾਂ ਦੇ ਕਾਰਜ ਕਰਨੇ ਤਾਂ ਸਰਕਾਰਾਂ ਵੀ ਲੱਤ ਡਾਉਂਦੀਆਂ। ਹੁਣ ਅਸੀਂ ਉਹ ਪ੍ਰਭ ਆਸਰਾ ਟਰਸਟ ਦੇ ਸ਼ਮਸ਼ੇਰ ਹੋਣਾ ਹੋ ਗਿਆ ਤਾਂ ਸਾਡੇ ਵੀ ਪੰਜ ਛੇ ਮਹੀਨੇ ਸਾਡੇ ਬਿਜਲੀ ਦਾ ਕਨੈਕਸ਼ਨ ਕੱਟ ਗਈ ਸਰਕਾਰ, ਕਹਿੰਦੇ ਜਨਰੇਟਰ ਦੇ ਨਾਲ ਸਾਨੂੰ ਆਪਣਾ ਕਰਨਾ ਪਿਆ।
ਕੱਟ ਗਿਆ, ਤਾਰਾਂ ਵੱਟ ਗਏ,
ਮੈਂ ਮਨ ਸੋਚਿਆ ਵੀ ਇਹ ਤੁਹਾਡੇ ਨਾਲ ਇਕੱਲਿਆਂ ਨਾਲ ਨਹੀਂ ਹੋਇਆ। ਭਗਤ ਪੂਰਨ ਸਿੰਘ ਨੇ ਜਦੋਂ ਆਰੰਭ ਕੀਤਾ ਤਾਂ ਸਮਾਨ ਚੁੱਕ ਕੇ ਲੈ ਜਾਂਦੇ ਸੀ।
ਉੱਥੇ ਵੀ ਚੁੱਕ ਲੈ ਗਏ
ਤੇ ਮੈਂ ਕਿਹਾ ਇਹਦਾ ਮਤਲਬ ਇਹ ਆ ਵੀ ਜਦੋਂ ਆਪਾਂ ਗੁਰੂ ਸਾਹਿਬ ਦਾ ਜੀਵਨ ਵੇਖਦੇ ਹਾਂ, ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਲਾਹੌਰ ਜਦੋਂ ਕਾਲ ਪਿਆ, ਸਿੱਖਾਂ ਦੀ ਦਸਵੰਧ ਦੀ ਕਮਾਈ ਨਾਲ ਉੱਥੇ ਗਰੀਬਾਂ ਦੇ ਘਰ ਬਣਾਏ, ਜੇ ਕੋਈ ਹਿੰਦੂ ਪੂਰਾ ਹੋਇਆ ਤਾਂ ਸੰਸਕਾਰ ਕੀਤਾ, ਮੁਸਲਮਾਨ ਪੂਰਾ ਨੂੰ ਦਫਨਾਇਆ, ਕੋਹੜੀ ਖਾਨੇ ਤਿਆਰ ਕੀਤੇ। ਤੇ ਮੈਂ ਕਿਹਾ ਗੁਰੂ ਸਾਹਿਬ ਦੇ ਸਿਰ ਤੇ ਛਤਰ ਝੁਲਾਉਣਾ ਚਾਹੀਦਾ ਸੀ, ਇਹਨਾਂ ਲੋਕਾਂ ਨੇ ਸਿਰ ਤੇ ਤੱਤਾ ਰੇਤਾ ਪਾਤਾ, ਦੇਗ ਚ ਉਬਾਲੇ ਦੇ ਦਿੱਤੇ।
ਵਾਲੇ।
ਮੈਂ ਕਿਹਾ ਇਹਦਾ ਮਤਲਬ ਇਹ ਸੀ ਵੀ ਗੁਰੂ ਸਾਹਿਬ ਤਾਂ ਮਨੁੱਖਤਾ ਦਾ ਭਲਾ ਕਰ ਰਹੇ ਸੀ। ਇਹਦਾ ਮਤਲਬ ਮਨੁੱਖਤਾ ਦਾ ਭਲਾ ਕਰਨਾ ਵੀ ਕਿਹਨਾਂ ਲੋਕਾਂ ਨੂੰ ਚੁੱਭਦਾ ਸੀ? ਜਿਨ੍ਹਾਂ ਨੂੰ ਲੱਗਦਾ ਸੀ ਵੀ ਜੇ ਇਹ ਮਨੁੱਖਤਾ ਦਾ ਭਲਾ ਕਰਨਗੇ ਅਸੀਂ ਨੰਗੇ ਹੋ ਜਾਵਾਂਗੇ, ਲੋਕਾਂ 'ਚ ਸਾਡਾ ਪਾਪ ਜ਼ਾਹਰ ਹੋ ਜਾਣਾ ਵੀ ਯਾਰ ਇਹ ਬੰਦੇ ਗਲਤ ਬੈਠੇ, ਜਿਵੇਂ ਕਲ ਕਾਤੀ ਰਾਜੇ ਕਸਾਈ ਧਰਮ ਪੰਕਰ ਉੱਡੇ ਵਾਲੀ ਗੱਲ ਹੋ ਗਈ। ਨਹੀਂ ਤੇ ਗੁਰੂ ਸਾਹਿਬ ਦੇ ਜੀਵਨ 'ਚ ਇੱਕ ਵੀ ਕਰਮ ਲੱਭੋ ਜਿਹੜਾ ਸਮਾਜ ਦੇ ਨੁਕਸਾਨ ਵਾਲਾ ਹੋਵੇ। ਤੇ ਤਸੀਹੇ ਕਿੰਨੇ, ਤੱਤੀਆਂ ਤਵੀਆਂ ਤੇ ਬਹਿ ਗਏ, ਦੇਗਾਂ 'ਚੋਂ ਉਬਾਲੇ ਖਾਧੇ। ਹੁਣ ਗੁਰੂ ਨੌਵੇਂ ਪਾਤਸ਼ਾਹ ਦਾ ਜੀਵਨ ਵੇਖੀਏ ਤੇ ਦੋਵੇਂ ਹਿੱਸਿਆਂ ਦਾ ਸੰਸਕਾਰ ਹੋਇਆ, ਸੰਸਕਾਰ ਵੀ ਇੱਕ ਜਗ੍ਹਾ ਤੇ ਨਹੀਂ ਹੋਣ ਦਿੱਤਾ ਸਰਕਾਰਾਂ ਨੇ। ਮਤਲਬ ਵੇਖੀਏ ਕਿੱਡੀ ਕੁਰਬਾਨੀ ਭਰਿਆ ਜੀਵਨ ਆ। ਤੇ ਅੱਜ ਸਾਰਾ ਕੁਝ ਸਾਡੇ ਕੋਲੋਂ ਖੋਹ ਕੇ ਤੇ ਮਲੀਆ ਮੇਟ ਕਰਕੇ ਤੇ ਪਖੰਡਵਾਦ ਵਾਲੇ ਬੰਨੇ ਤੁਰ ਪਏ ਆ। ਤੇ ਜੇ ਅਜੇ ਵੀ ਗੁਰਬਾਣੀ ਦੀ ਵਿਚਾਰਧਾਰਾ ਨੂੰ ਲੋਕ ਸਮਝਣ ਤੇ ਆ ਜਿਹੜੇ ਇਹ ਇੱਥੇ ਆਣ ਕੇ ਆਪਾਂ ਨੂੰ ਮਰੀਜ਼ ਸਾਹਮਣੇ ਪੈ ਰਹੇ, ਲੋਕ ਆਪੋ ਆਪਣੇ ਪਿੰਡਾਂ 'ਚ ਆਪੋ ਆਪਣੇ ਪਰਿਵਾਰਾਂ 'ਚ ਉਹਨਾਂ ਦੀ ਦੇਖ ਰੇਖ ਕਰਨ। ਅਕਸਰ ਅਕਸਰ ਤੇ ਉਹਨਾਂ ਦੇ ਪਰਿਵਾਰਾਂ ਦੇ ਮੈਂਬਰ ਹੈਗੇ ਹੀ ਆ।
ਬਹੁਤ ਜ਼ਰੂਰੀ ਹੈ ਜੀ। ਬਿਲਕੁਲ। ਅੱਜ ਤੋਂ ਵੀਹ ਪੱਚੀ ਤੀਹ ਸਾਲ ਪਿੱਛੇ ਚਲੇ ਜਾਈਏ ਜੀ, ਕਰਦੇ ਸੀ ਲੋਕ ਜੀ, ਕੋਈ ਲਵਾਰਸ ਨਹੀਂ ਸੀ ਉਦੋਂ।
ਹਾਂਜੀ, ਕਰਦੇ ਸੀ ਕਰਦੇ ਸੀ,
ਚਲੋ ਜਿਹੜੇ ਆਹ ਲੂਲੇ ਲੰਗੜੇ ਅਪਾਹਜ ਲੋਕਾਂ ਨੂੰ ਤਾਂ ਛੱਡਣ ਦੀ ਨੀਤੀ ਉਦੋਂ ਵੀ ਸੀਗੀ, ਪਰ ਫਿਰ ਵੀ ਕੋਈ ਮਾਸੀ ਭੂਆ ਚਾਚੇ ਤਾਏ ਦਾ ਬਣ ਕੇ ਪੁੱਤ ਆ ਜਾਂਦਾ ਸੀ ਸਾਹਮਣੇ, ਬਾਂਹ ਫੜ ਲੈਂਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ,
ਆ ਹੁਣ ਜਦੋਂ ਦੀ ਸਦੀ ਪਲਟੀ ਹੈ ਜੀ, ਆਹ ਵੀਹ ਪੱਚੀ ਸਾਲਾਂ ਦੇ ਵਿੱਚ ਤਾਂ ਦੁਨੀਆ ਮਤਲਬ ਸੋਚ ਹੀ ਬਦਲ ਗਈ ਜੀ ਦੁਨੀਆ ਦੀ।
ਹਾਂ ਬਿਲਕੁਲ ਬਦਲ ਗਈ, ਬਦਲ ਗਈ, ਬਿਲਕੁਲ।
ਬਾਹਲੀ ਪ੍ਰੈਕਟੀਕਲ ਜ਼ਿੰਦਗੀ, ਹਰੇਕ ਬੰਦਾ ਬਸ ਹਰ ਚੀਜ਼ ਦੇ ਵਿੱਚ ਆਪਣਾ ਫਾਇਦਾ ਦੇਖਦਾ
ਆਹ ਆਹ ਚਲੋ ਅਸੀਂ ਤੇ ਇੰਨਾ ਕੁ ਵੀ ਜੀ ਹੋਕਾ ਦਿੰਦੇ ਰਹਿੰਦੇ ਹਾਂ ਕਿ ਤੁਸੀਂ ਤੇ ਬਹੁਤ ਵੱਡਾ ਕਾਰਜ ਕਰ ਰਹੇ ਜੇ। ਅਸੀਂ ਤੇ ਇੱਕ ਬੁਲਾਰੇ ਹੋਣ ਦੇ ਨਾਤੇ ਜਿਹੜੀਆਂ ਬਾਹਰ ਬੈਠੀਆਂ ਸੰਗਤਾਂ ਨੂੰ ਦੱਸੀ ਜਾ ਕਿ ਤੁਸੀਂ ਦੇਹਧਾਰੀਆਂ ਬਾਬਿਆਂ ਕੋਲ ਨਾ ਜਾਓ, ਵੀ ਉਹਨਾਂ ਤੋਂ ਬਚੋ।
ਵੀ ਉਹਨਾਂ ਤੋਂ ਬਚੋ।
ਜਿਹੜਾ ਆਪਣਾ ਸੱਚੀ ਦਸਵੰਧ ਕਿਤੇ ਲਾਉਣਾ ਤੇ ਚੰਗੇ ਥਾਂ ਤੇ ਲਾਓ। ਬਹੁਤ ਥਾਂ ਐਸੇ ਹੈਗੇ ਆ। ਹੁਣ ਵੇਖੋ ਹੌਲੀ ਹੌਲੀ ਸੰਗਤਾਂ ਆ ਰਹੀਆਂ ਵਾ, ਲੋਕਾਂ ਨੂੰ ਪਤਾ, ਕਿਉਂਕਿ ਜੇ ਏਡਾ ਵੱਡਾ ਚੱਲ ਰਿਹਾ ਤੇ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ।
ਬਿਲਕੁਲ,
ਤੇ ਅਸੀਂ ਤੇ ਉਹ ਕਹਾਂਗੇ ਜਿਹੜੇ ਵਿਦੇਸ਼ ਬੈਠੇ ਬੰਦੇ ਆ, ਨਹੀਂ ਤੇ ਇੱਕ ਇੱਕ ਪਰਿਵਾਰ ਨੇ ਦੇਹਧਾਰੀ ਬਾਬਿਆਂ ਨੂੰ ਬ੍ਰਾਂਡਡ ਗੱਡੀਆਂ ਲੈ ਦਿੱਤੀਆਂ।
ਬਹੁਤ ਜੀ ਬਹੁਤ ਖੁਸ਼ ਹੋਈ
ਮੈਂ ਤੇ ਕਈ ਵਾਰੀ ਬੋਲਦਾ, ਮੇਰੀਆਂ ਗੱਲਾਂ ਦਾ ਕਈ ਗੁੱਸਾ ਵੀ ਕਰਦੇ ਆ। ਮੈਂ ਕਿਹਾ ਵੀ ਉਹ ਇਦਾਂ ਹੋਇਆ ਵੀ ਜਿਵੇਂ ਉਹ ਜਿੱਦਾਂ ਗਾਚਾ ਬੀਜਿਆ ਹੁੰਦਾ ਤੇ ਉਹ ਜਦੋਂ ਜਿਹੜਾ ਸਾਹਨ ਵਾ ਖਾਂਦਾ ਗਾਚਾ ਪਿੰਡ ਵਾਲਿਆਂ ਦਾ ਵਾ, ਤੇ ਜਦੋਂ ਪਿੰਡ ਵਾਲੇ ਰਾਤ ਨੂੰ ਸੌਂ ਜਾਂਦੇ ਤੇ ਕੰਧਾਂ ਵੀ ਰਾਤ ਨੂੰ ਮੁੜ ਕੇ ਉਹ ਸਾਹਨ ਪਿੰਡ ਦੀਆਂ ਢਾਉਂਦਾ ਵਾ।
ਉਹਨਾਂ ਨੇ।
ਉਹ ਹਿਸਾਬ ਸਾਡੇ ਦੇਹਧਾਰੀ ਗੁਰੂ ਡੰਮ ਨੇ ਕੀਤਾ ਵਾ। ਖਵਾਇਆ ਵੀ ਸਾਡੀ ਕੌਮ ਨੇ ਆ ਤੇ ਨੁਕਸਾਨ ਵੀ ਸਾਡੀ ਕੌਮ ਦਾ ਉਹ ਲੋਕ ਕਰ ਰਹੇ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਜੀ ਧੰਨਵਾਦ ਆ ਸਾਡੇ ਵੀਰ ਜੀ ਦਾ, ਧੁੰਦਾ ਸਾਹਿਬ ਦਾ, ਜਿਹੜੇ ਕਥਾਵਾਚਕ ਨੇ ਕੌਮ ਦੇ, ਹਮੇਸ਼ਾ ਸੁਹਿਰਦ ਸੋਚ ਦੇ ਨਾਲ ਲੋਕਾਂ ਨੂੰ ਜਾਗਰੂਕ ਕਰਦੇ ਨੇ, ਗੁਰੂ ਦੀ ਬਾਣੀ ਦਾ ਅਸਲ ਮੂਲ ਉਹਨਾਂ ਨੂੰ ਲੋਕਾਂ ਨੂੰ ਪਛਾਣਨ ਵਾਸਤੇ ਪ੍ਰੇਰਿਤ ਕਰਦੇ ਨੇ। ਤੇ ਨਾਲ ਹੀ ਧੰਨਵਾਦ ਆ ਜੀ ਪ੍ਰਮੋਦ ਲੋਈ ਜੀ ਦਾ, ਜਿਹੜੇ ਅੱਜ ਸੁਪਨਿਆਂ ਦੇ ਘਰ ਵਿੱਚ ਆਏ। ਪੀਸੀਏ ਸੰਸਥਾ ਵੀਰ ਜੀ ਹੁਣੀ ਚਲਾਉਂਦੇ ਆ ਇੱਕ, ਜਿਹਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਮੈਂਬਰ ਨੇ, ਉਹਨਾਂ ਦੀ ਇੱਕ ਪਰਿਵਾਰ ਦੀ ਇੱਕ ਸਾਂਝ ਹੈ, ਜਿੱਥੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਨਾਲ, ਚਾਹੇ ਉਹ ਕਿਸਾਨੀ ਸੰਘਰਸ਼ ਹੋਵੇ ਜਾਂ ਹੋਰ ਵੀ ਬਹੁਤ ਸਾਰੀਆਂ ਸਮਾਜ ਦੇ ਵਿੱਚ ਊਣਤਾਈਆਂ, ਜਿੱਥੇ ਜ਼ਰੂਰਤਮੰਦ ਲੋਕ ਰਹਿੰਦੇ ਨੇ, ਲੋੜਵੰਦਾਂ ਦੀ ਮਦਦ ਕਰਦੇ ਰਹਿੰਦੇ ਨੇ। ਸੁਪਨਿਆਂ ਦੇ ਘਰ ਵਿੱਚ ਵੀ ਵੀਰੇ ਹੁਣੀ ਪਿਛਲੇ ਸਮੇਂ ਤੋਂ ਸਾਡੇ ਇੱਥੇ ਜਿਵੇਂ ਕੁੜਤੇ ਪਜਾਮਿਆਂ ਦੀ ਸੇਵਾ ਕਰਾਉਂਦੇ ਨੇ, ਬਾਈ ਜੀ ਉਹਨਾਂ ਨੇ ਵੀ ਸੇਵਾ ਕਰਾਈ ਸੀ। ਸਾਡੇ ਕਾਲਜੀਏਟ ਟੇਲਰ ਨੇ ਬੱਟੂ ਸਾਹਿਬ, ਉੱਥੇ ਸਿਲਾਈ ਸਾਰੀ ਕੁੜਤੇ ਪਜਾਮਿਆਂ ਦੀ ਪੀਸੀਏ ਸੰਸਥਾ ਵੱਲੋਂ ਦਿੱਤੀ ਗਈ ਹੈ। ਤੇ ਅੱਜ ਵੀ ਵੀਰ ਜੀ ਹੁਣੀ ਸੰਸਥਾ ਵੱਲੋਂ ਸਾਰੇ ਮੈਂਬਰਾਂ ਵੱਲੋਂ ਦਸਵੰਧ ਦੀ ਸੇਵਾ ਪੰਜ ਲੱਖ ਰੁਪਏ ਦੀ ਸੇਵਾ ਜਿਹੜੀ ਇਕੱਤਰ ਕਰਕੇ ਲੈ ਕੇ ਆਏ ਨੇ। ਤੇ ਇਹ ਸੇਵਾ ਬਿਲਡਿੰਗ ਦਾ ਮਟੀਰੀਅਲ, ਜਿੱਥੇ ਸੁਪਨਿਆਂ ਦੇ ਘਰ ਦਾ ਬਿਲਡਿੰਗ ਦਾ ਕੰਮ ਚੱਲਦਾ, ਉਹਦੇ ਵਿੱਚ ਆਪਣਾ ਬਣਦਾ ਯੋਗਦਾਨ ਪਾ ਕੇ ਜਾ ਰਹੇ ਨੇ। ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਉਹਨਾਂ ਸਾਰਿਆਂ ਤੇ ਜਿਹੜੇ ਵੀਰਾਂ ਨੇ ਭੈਣਾਂ ਨੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਹਿੱਸਾ ਪਾਇਆ। ਮੇਨ ਸਾਡੀ ਜ਼ਿੰਮੇਵਾਰੀ ਵੀ ਇਹੀ ਹੈ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇਹੀ ਫਲਸਫਾ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਤਾਂ ਜੋ ਉਹਨਾਂ ਲੋੜਵੰਦਾਂ ਤੱਕ ਪਹੁੰਚ ਕਰ ਸਕੀਏ, ਉਹਨਾਂ ਲੋੜਵੰਦਾਂ ਤੱਕ ਮਦਦ ਪਹੁੰਚਾ ਸਕੀਏ ਜਿਹੜੇ ਵਾਂਝੇ ਬੈਠੇ ਨੇ, ਇਲਾਜ ਤੋਂ ਬਿਨਾਂ ਬੈਠੇ ਨੇ, ਜਿਹੜੇ ਆਪਣਿਆਂ ਤੋਂ ਵੀ ਵਾਂਝੇ ਹੋਏ ਬੈਠੇ ਨੇ, ਜਿਨ੍ਹਾਂ ਨੂੰ ਆਪਣਿਆਂ ਨੇ ਵੀ ਦੁਤਕਾਰ ਦਿੱਤਾ। ਤੇ ਅੱਜ ਸੁਪਨਿਆਂ ਦੇ ਘਰ ਵਿੱਚ ਸਾਢੇ ਸੱਤ ਸੌ ਮੈਂਬਰ ਆ ਪਰਿਵਾਰ ਦਾ, ਤੇ ਅੱਜ ਉਸ ਪਰਿਵਾਰ ਵਾਸਤੇ ਵੀਰ ਹੋਣੀ ਇਹ ਵਡਮੁੱਲੀ ਸੇਵਾ ਦੇਣ ਆਏ ਨੇ। ਬਹੁਤ ਬਹੁਤ ਸ਼ੁਕਰੀਆ ਖਾਸ ਕਰਕੇ ਤੁਹਾਡਾ ਬਾਈ ਜੀ, ਪ੍ਰਮੋਦ ਬਾਈ ਜੀ, ਧੁੰਦਾ ਸਾਹਿਬ ਤੁਹਾਡਾ ਸ਼ੁਕਰੀਆ।
ਨਹੀਂ ਕੋਈ ਤਰ੍ਹਾਂ ਵਾਹਿਗੁਰੂ,
ਤੁਸੀਂ ਹਮੇਸ਼ਾ ਹੀ ਸਾਡੀ ਟੀਮ ਦੇ ਨਾਲ, ਤੁਹਾਡੀ ਟੀਮ ਪੂਰਾ ਸਾਥ ਦਿੰਦੀ ਹੈ, ਅੱਗੋਂ ਵੀ ਬਣੇ ਰਹੇਗੀ ਆਪਾਂ।
ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਲਕੁਲ ਜੀ, ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਮਨੁੱਖਤਾ ਦੀ ਸੇਵਾ ਜੋ ਸੰਸਥਾ ਵੀਰ ਗੁਰਪ੍ਰੀਤ ਸਿੰਘ ਅਤੇ ਇਹਨਾਂ ਦੀ ਸਮੁੱਚੀ ਟੀਮ ਚਲਾ ਰਹੇ ਨੇ, ਅਸੀਂ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਸਮੂਹ ਵੀਰਾਂ ਨੂੰ, ਇਹਨਾਂ ਦੇ ਸਾਰੇ ਪ੍ਰਬੰਧਕ ਵੀਰਾਂ ਨੂੰ, ਜਿੰਨੇ ਸਹਿਯੋਗੀ ਆ ਉਹਨਾਂ ਨੂੰ ਚੜ੍ਹਦੀ ਕਲਾ ਅਕਾਲ ਪੁਰਖ ਦੀ ਬਖਸ਼ਿਸ਼ ਕਰਨ। ਵੀਰ ਜੀ ਪ੍ਰਮੋਦ ਲੋਈ ਜੀ ਜੋ ਪੀਸੀਏ ਸੰਸਥਾ ਦੇ ਸਮੂਹ ਮੈਂਬਰ ਸਾਹਿਬਾਨਾਂ ਵੱਲੋਂ ਅੱਜ ਇੱਥੇ ਦੱਸ ਦਿੱਤਾ ਵੀਰ ਜੀ ਉਹਨਾਂ ਨੇ ਕਿ ਉਹ ਅੱਜ ਸੇਵਾ ਲੈ ਕੇ ਆਏ ਆ, ਤੇ ਪਹਿਲਾਂ ਵੀ ਜੋ ਕਾਲਜੀਏਟ ਵੀਰ ਨੇ ਜੋ ਕੱਪੜਿਆਂ ਦੀ ਸਿਲਾਈ ਕੀਤੀ ਸੀ, ਉਹ ਸਿਲਾਈ ਦੀ ਸੇਵਾ ਵੀ ਉਹਨਾਂ ਵੀਰਾਂ ਨੇ ਰਲ ਕੇ ਕੀਤੀ ਆ। ਤੇ ਇਸ ਤੋਂ ਪਹਿਲਾਂ ਵੀ ਜਦੋਂ ਕਿਸਾਨੀ ਅੰਦੋਲਨ ਚੱਲਿਆ ਤਾਂ ਉਦੋਂ ਵੀ ਪੀਸੀਐਸ ਸੰਸਥਾ ਵੱਲੋਂ ਵੱਧ ਚੜ੍ਹ ਕੇ ਜਿਹੜੀਆਂ ਸੇਵਾਵਾਂ ਉੱਥੇ ਕਿਸਾਨ ਵੀਰਾਂ ਦੀਆਂ ਕੀਤੀਆਂ ਗਈਆਂ। ਅਸੀਂ ਆਪਣੇ ਵੱਲੋਂ ਪੀਸੀਐਸ ਸੰਸਥਾ ਦੇ ਸਮੂਹ ਮੈਂਬਰ ਸਾਹਿਬਾਨ, ਉਹਨਾਂ ਦੇ ਪਰਿਵਾਰ, ਉਹਨਾਂ ਨੂੰ ਅਕਾਲ ਪੁਰਖ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਿਸ਼ ਕਰਨ, ਤਾਂ ਕਿ ਉਹ ਆਪਣੀ ਕਿਰਤ ਕਮਾਈ ਦਸਵੰਧ ਵਿੱਚੋਂ ਇਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੇਵਾਵਾਂ ਕਰਦੇ ਰਹਿਣ, ਤਾਂ ਕਿ ਜੋ ਸਮਾਜ ਦੇ ਵਿੱਚ ਲੋੜਵੰਦ ਲੋਕ ਆ, ਜਿਨ੍ਹਾਂ ਨੂੰ ਪਰਿਵਾਰਾਂ ਨੇ ਸਾਂਭਣਾ ਸੀ, ਮੰਦ ਬੁੱਧੀ ਜਾਂ ਹੋਰ ਲੋੜਵੰਦ ਜਿਨ੍ਹਾਂ ਦੇ ਬੱਚਿਆਂ ਨੇ, ਪਰਿਵਾਰਾਂ ਨੇ ਉਹਨਾਂ ਨੂੰ ਸਾਂਭਿਆ ਨਹੀਂ, ਤੇ ਵੀਰ ਗੁਰਪ੍ਰੀਤ ਸਿੰਘ ਹੋਣੀ, ਉਹਨਾਂ ਦੀ ਸਮੁੱਚੀ ਟੀਮ ਦਿਨ ਰਾਤ ਕਰਕੇ ਉਹਨਾਂ ਨੂੰ ਸਾਂਭ ਰਹੇ ਨੇ, ਉਹਨਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ। ਤੇ ਇਹ ਗੁਰੂ ਪਾਤਸ਼ਾਹ ਜੀ ਦਾ ਇਹੋ ਸੰਦੇਸ਼ ਸੀ ਕਿ ਅਸੀਂ ਮਨੁੱਖਤਾ ਦੀ ਸੇਵਾ ਕਰ ਸਕੀਏ। ਅਕਾਲ ਪੁਰਖ ਇਹਨਾਂ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਿਸ਼ ਕਰੇ। ਅਸੀਂ ਇੱਕ ਪ੍ਰਚਾਰਕ ਹੋਣ ਦੇ ਨਾਤੇ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਸਾਨੂੰ ਇਹਨਾਂ ਸੰਸਥਾਵਾਂ 'ਚ ਆਉਣ ਦਾ ਮੌਕਾ ਮਿਲਦਾ ਤੇ ਅਸੀਂ ਆਪਣੇ ਪ੍ਰਚਾਰ ਦੇ ਜ਼ਰੀਏ ਸੰਗਤਾਂ ਨੂੰ ਦਸਵੰਧ ਦੀ ਕਮਾਈ ਜਿਹੜੀ ਆ ਪਖੰਡਵਾਦ ਵਾਲੇ ਬੰਨੇ, ਡੇਰਾਵਾਦ ਵਾਲੇ ਬੰਨੇ ਲਿਜਾਣ ਦੀ ਬਜਾਏ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਸੰਸਥਾਵਾਂ 'ਚ ਲੈ ਕੇ ਆਓ, ਤਾਂ ਕਿ ਅਸੀਂ ਦਿਨ ਰਾਤ ਗੁਰੂ ਦੇ ਉਪਦੇਸ਼ ਨੂੰ ਘਰ ਘਰ ਪਹੁੰਚਾਉਣ ਵਿੱਚ, ਇਹ ਜਿਹੜੀ ਪੰਜਾਬ ਦੀ ਵਿਗੜੀ ਹੋਈ ਹਾਲਤ ਵਾ, ਇਹਨੂੰ ਸੁਧਾਰਨ ਵਿੱਚ ਆਪਣਾ ਯੋਗਦਾਨ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।